ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਭੈਣੀ ਮੀਆਂ ਖਾਂ ਚੌਂਕ ਦੇ ਵਿੱਚ ਖਲੋਤੇ ਹਾਂ, ਜਿੱਥੇ ਕਿ ਇੱਕ ਅਹ, ਬਜਰੀ ਤੇ ਰੇਤਾ ਨੂੰ ਲੈ ਕੇ ਜਿਹੜਾ ਸਾਹਮਣਾ ਅਹ, ਸਾਹਮਣੇ ਇੱਕ ਮਾਮਲਾ ਆਇਆ, ਜਿਹੜਾ ਕਿ ਰੋਡ ਦੇ ਉੱਪਰ ਜਿਹੜੀ ਹੈ ਕਿਸੇ ਦੀਆਂ ਦੁਕਾਨਾਂ ਅੱਗੇ ਜਿਹੜੀ ਬਜਰੀ ਦੀ ਢੇਰੀ ਲਗਾਈ ਗਈ ਆ। ਸੋ ਕਰਦੇ ਹਾਂ ਗੱਲਬਾਤ, ਸਾਡੇ ਨਾਲ ਇੱਥੋਂ ਦੇ ਇੱਕ ਬਜ਼ੁਰਗ ਨੇ ਸਰਦਾਰ ਦਲਬੀਰ ਸਿੰਘ ਜੀ। ਸੋ ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ ਕੀ ਬਣਿਆ ਵਾ? ਕਿਉਂਕਿ ਰੋਡ ਦੇ ਅੱਗੇ ਜਿਹੜੀ ਹੈ ਸੜਕ ਦੇ ਵਿੱਚ ਜਿਹੜੀ ਇੱਕ ਬਜਰੀ ਦੀ ਜਾਂ ਰੇਤਾ ਦੀ ਜਾਂ ਇੱਟਾਂ ਦੀਆਂ ਢੇਰੀ ਲਗਾਈ ਗਈ ਹੈ।
ਮੈਂ ਦਲਵੀਰ ਸਿੰਘ ਭੈਣੀ ਮੀਆਂ ਖਾਂ ਮੇਨ ਚੌਂਕ ਤੋਲਾ ਰੋਡ ਦੇ ਰਹਿਣ ਵਾਲਾ ਹਾਂ।
ਹਾਂਜੀ।
ਮੇਰੀਆਂ ਪੰਜ ਦੁਕਾਨਾਂ ਨੇ ਘਰ ਦੇ ਅੱਗੇ।
ਓਕੇ।
ਉਹਨਾਂ ਘਰ ਦੇ ਅੱਗੇ ਦੁਕਾਨਾਂ ਦੇ ਅੱਗੇ ਇਹਨਾਂ ਬਜਰੀ ਬਸ਼ੀਰ ਨੇ ਲਾਈ ਹੋਈ ਹੈ।
ਠੀਕ ਹੈ।
ਬੜੀ ਵਾਰਾਂ ਮੈਂ ਚੋ- ਕਹਿ ਚੁੱਕਾ ਵੀ ਤੂੰ ਇਹ ਕਾਕਾ ਨਾ ਕੰਮ ਕਰ।
ਹੂੰ।
ਉਹ ਕਹਿੰਦਾ ਮੈਂ ਕਰਨਾ। ਮੈਂ ਕਿਹਾ ਜੇ ਕਰਨਾ ਤੇ ਚਾਰ ਮਹੀਨੇ ਹੋ ਗਏ ਮੈਨੂੰ ਕਿਰਾਇਆ ਦੇ।
ਹੂੰ।
ਆਂਦਾ ਕਿਰਾਇਆ ਲੈਣ ਵਾਲਾ ਮੇਰੇ ਕੋਲ ਕੌਣ ਆ?
ਹੂੰ।
ਇਸ ਦਾ ਮਸਲਾ ਹੱਲ ਕੀਤਾ ਜਾਏ। ਮੇਰੀਆਂ ਦੁਕਾਨਾਂ ਨੇ ਕਿਰਾਏ ਤੋਂ ਖਾਲੀ ਨੇ, ਕਿਰਾਏ ਵਾਸਤੇ ਰੱਖੀਆਂ ਨੇ।
ਅੱਛਾ।
ਇਸ ਕਰਕੇ ਜੇ ਸਾਨੂੰ ਕਿਰਾਇਆ ਨਹੀਂ ਮਿਲਦਾ ਤਾਂ ਕੋਈ ਆਪਣਾ ਸਮਾਨ ਨਹੀਂ ਰੱਖਣ ਦਾ ਕੀ ਹੱਕ ਉਹਨੂੰ?
ਹੂੰ।
ਉਹਦੀ ਜਗ੍ਹਾ ਵੇਖੀ ਜਾਵੇ ਤੇ ਵੇਖ ਕੇ ਮੁਨਾਸਬ ਮੇਰੇ ਨਾਲ ਜੋ ਉਹ ਹੱਕ ਕੀਤਾ ਤੇ ਮੈਨੂੰ ਆਪਾਂ ਚਾਰ ਮਹੀਨੇ ਦਾ ਕਿਰਾਇਆ ਦਵਾਇਆ ਜਾਵੇ।
ਸੋ ਕਈਆਂ ਬੰਦਿਆਂ ਵੱਲੋਂ ਕਿਹਾ ਜਾ ਰਿਹਾ ਆ ਕਿ ਜਿਹੜੀਆਂ ਇਹ ਆਪਾਂ ਰੱਖੀਆਂ ਵਾ ਬਜਰੀ ਜਾਂ ਇੱਟਾਂ ਰੱਖੀਆਂ, ਉਹ ਰੋਡ ਦੇ ਵਿੱਚ ਰੱਖੀਆਂ, ਸੜਕ ਦੇ ਵਿੱਚ ਰੱਖੀਆਂ ਵਾ, ਉਸ ਦੇ ਬਾਰੇ ਕੀ ਕਹਿਣਾ?
ਜਿਹੜੇ ਬੰਦੇ ਕਹਿ ਰਹੇ ਆ ਉਹ ਮੇਰੇ ਸਾਹਮਣੇ ਆਉਣ।
ਹੂੰ।
ਜੇ ਮੈਂ ਰੱਖੇ ਪ- ਪੱਥਰ ਮੈਂ ਨਹੀਂ ਰੱਖਦਾ ਤੇ ਮੇ- ਮੇ- ਮੇਰੀ ਦੁਕਾਨਾਂ ਦੇ ਸ਼ਟਰ ਉਹ ਖਰਾਬ ਹੁੰਦੇ ਆ, ਇਹਨਾਂ ਗੱਡੀਆਂ ਆਣ ਕੇ ਚਿੱਕ ਕੇ ਨਾਲ ਲਾਉਂਦੇ ਆ।
ਹੂੰ। ਹੂੰ।
ਇਸ ਕਰਕੇ ਮੈਂ ਤਾਰ ਬੱਲੀ ਤੇ ਅੱਗੇ, ਅ, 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 ਪੱਥਰ ਰੱਖੇ ਆ ਵੀ ਕੋਈ ਇੱਧਰ ਕੋ ਆਵੇ ਨਾ।
ਪਰ ਉਹ ਵਿਅਕਤੀ ਕਹਿੰਦੇ ਕਿ ਚਲੋ ਜੇ ਅਸੀਂ ਅੱਜ ਅ, ਬਜਰੀ ਲਾਈ ਆ ਰੋਡ ਦੇ ਉੱਪਰ, ਤੇ ਤੁਹਾਡੇ ਵੱਲੋਂ ਕਹਿ ਰਹੇ ਕਿ ਉਹਨਾਂ ਨੇ ਜਿਹੜੇ ਆ ਪੱਥਰ ਬਹੁਤ ਵੱਡੇ ਰੱਖੇ ਹੋਏ ਤੇ ਗੱਡੀਆਂ ਦਾ ਵੀ ਕਹਿੰਦੇ ਨੁਕਸਾਨ ਹੁੰਦਾ, ਕਈ ਵਾਰੀ ਗੱਡੀ ਦਾ ਬੰਪਰ ਟੱਚ ਕਰ ਜਾਂਦਾ ਆ, ਔਰ ਸੜਕ ਦੇ ਥਾਂ ਦੇ ਵਿੱਚ ਕਹਿੰਦੇ ਕਿ ਪੱਥਰ ਰੱਖੇ ਆ।
ਜੇ ਇਸ ਗੱਲ ਨੂੰ ਲਿਆ ਜਾਵੇ ਤੇ ਮੇਰਾ ਮਸਲਾ ਬਹੁਤ ਹਾਈ ਆ।
ਹੂੰ।
ਜੇ ਮੈਂ ਪੱਥਰ ਲਾਏ ਤਾਂ ਆਪਣੀ ਸੇਫਟੀ ਵਾਸਤੇ ਲਾਏ ਆ ਤੇ ਛਿਆਹਠ ਫੁੱਟ ਸੜਕ ਵਾ, ਉਹਦੀ ਮਿੰਤੀ ਕੀਤੀ ਜਾਵੇ ਕਿ ਬੜੀਆਂ ਦੁਕਾਨਾਂ ਜਿਹੜੀਆਂ ਉਹ ਕਿੰਨ ਲਵਾਈਆਂ ਨੇ।
ਹੂੰ। ਹੂੰ। ਛਿਆਹਠ ਫੁੱਟ ਸੜਕ ਕਿੱਥੋਂ ਤੱਕ ਆਉਂਦੀ ਆ ਆਪਾਂ ਜਿੱਥੇ ਖਲੋਤੇ ਮੇਰੇ ਖਿਆਲ?
ਛਿਆਹਠ ਜਿੱਥੋਂ ਇਥੋਂ ਛਿਆਹਠ ਫੁੱਟ ਗਾੜੀ ਜਾਂਦੀ ਸਕੂਲ ਵੱਲ ਨੂੰ, ਇਹ ਪੂਰੀ ਮਿਣੀ ਜਾਵੇ ਤੇ ਜੇ ਮੈਂ ਨਜਾਇਜ਼ ਜਿਹਨਾਂ ਨੇ ਨਜਾਇਜ਼ ਕੀਤੇ ਉਹਨਾਂ ਨੂੰ ਉਠਾ ਲਿਆ ਜਾਵੇ।
ਅੱਛਾ। ਹੂੰ। ਨਹੀਂ, ਪੱਥਰ ਰੱਖਣੇ ਜਿਹੜੇ ਆ ਰੋਡ ਦੇ ਵਿੱਚ ਜਿਹੜੇ ਆ।
ਮੇਰੇ ਪੱਥਰ ਮੈਂ ਆਪਣੀ ਸੇਫਟੀ ਵਾਸਤੇ ਰੱਖੀ ਆ। ਪੱਥਰ ਰੋਡ ਵਿੱਚ ਤੇ ਦੁਕਾਨਾਂ ਵੀ ਰੋਡ ਦੇ ਵਿੱਚ ਨੇ।
ਹੂੰ।
ਮੈਂ ਪੱਥਰ ਰੱਖੇ, ਮੈਂ ਚੁੱਕ ਸਕਦਾ, ਜਿਹੜੀਆਂ ਦੁਕਾਨਾਂ ਹਟਾਈਆਂ ਜਾਣ।
ਹੂੰ। ਜਿਹੜਾ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਉਹ ਦੁਕਾਨਾਂ ਦਾ ਕਈਆਂ ਦਾ ਵਾਧਾ ਕੀਤਾ ਗਿਆ ਵਾ ਜਾਂ ਕੋਈ ਸਮਾਨ ਜਿਨ੍ਹਾਂ ਨੇ ਅੱਗੇ ਰੱਖਿਆ ਵਾ, ਜਾਂ ਜਿਹੜੀਆਂ ਵੀ ਸ਼ੈੱਡਾਂ ਸ਼ੁੱਡਾਂ ਪਈਆਂ ਜਿੰਨੀਆਂ ਵੀ ਤਕਰੀਬਨ ਰੋਡ 'ਤੇ ਹੀ ਆਉਂਦੀਆਂ ਤਕਰੀਬਨ।
ਹਾਂ, ਕੁਛ ਵੀ ਵਾਧਾ ਕੀਤਾ ਗਿਆ, ਜੇ ਸਮਾਨ ਰੱਖਿਆ ਕੁਛ ਵੀ ਇਹ ਜੋ ਜੇ ਰੋਡ 'ਚ ਮੇਰੇ ਵੱਲੋਂ ਆ, ਲੋਕਾਂ ਨੇ ਜਿਹੜੀ ਉਹ ਹਟਾ ਲੈਣਾ ਤੇ ਮੈਂ ਦੋ ਮਿੰਟ ਨਹੀਂ ਲਾਉਂਗਾ।
ਠੀਕ ਹੈ।
ਤੇ ਜੇ ਅਗਰ ਹਾਂ ਮੇਰੇ ਤੇ ਇਹ ਪਾਬੰਦੀ ਆ ਤੇ ਫਿਰ ਉਹਨਾਂ ਤੇ ਪਾਬੰਦੀ ਹੋਣੀ ਚਾਹੀਦੀ ਆ।
ਹੂੰ
ਦੂਜੇ ਪਾਸੇ ਜਿਹੜੀ ਸੜਕ ਛਿਆਹਠ ਫੁੱਟ ਵਾ, ਉਹ ਛਿਆਹਠ ਫੁੱਟ ਕਲੀਅਰ ਕੀਤੀ ਜਾਵੇ ਕਿੱਥੋਂ ਤੱਕ।
ਅੱਛਾ, ਉਹ ਕਹਿੰਦੇ ਕਿ ਅਸੀਂ ਅੱਜ ਹੀ ਬਜਰੀ ਚੁੱਕ ਲੈਨੇ ਆ ਤੇ ਉਹ ਭਾਜੀ ਉਹਨਾਂ ਨੂੰ ਕਹੋ ਵੀ ਤੁਸੀਂ ਵੀ ਪੱਥਰ ਜਿਹੜੇ ਆ ਚੁੱਕ ਕੇ ਸਾਈਡ ਤੇ ਕਰਾ ਲਓ।
ਪੱਥਰ ਮੈਂ ਤਾਂ ਚੁੱਕੂਗਾ, ਮੇਰਾ ਪੰਜ ਚਾਰ ਮਹੀਨੇ ਕਿਰਾਇਆ ਮੈਨੂੰ ਦਿੱਤਾ ਜਾਵੇ।
ਹੂੰ
ਇਹ ਬਜਰੀ ਕਿਹਨੂੰ ਪੁੱਛ ਕੇ ਸੁੱਟੀ ਉਹਨੇ? ਜੋ ਮੈਂ ਮਨਾ ਕਰਨਾ ਕਿਉਂ ਕਰਦਾ?
ਠੀਕ ਹੈ,
ਮੇਰੀ ਦੁਕਾਨਾਂ ਕਿਰਾਏ ਤੇ ਨਹੀਂ ਚੜ੍ਹਨ ਦੇਣ ਡਿਆ।
ਠੀਕ ਹੈ,
ਮੈਂ ਕਿਰਾਇਆ ਚਾਰ ਮਹੀਨੇ ਦਾ ਲੈਣਾ, ਮੈਂ ਹੁਣ ਪੱਥਰ ਵੀ ਚੁੱਕੂੰਗਾ ਤੇ ਸਭ ਕੁਝ ਚੁੱਕ ਲੂੰਗਾ ਜੀ।
ਠੀਕ ਹੈ।
ਮੇਰੇ ਕੋਲ ਕੋਈ ਨਕਾਰੀ ਨਹੀਂ ਹੈਗੀ।
ਸੋ ਮਾਮਲਾ ਇੱਥੇ ਦੁਕਾਨਾਂ ਦੀਆਂ ਕਿਰਾਏ ਨੂੰ ਲੈ ਕੇ ਆ, ਕਿਉਂਕਿ ਅਹ, ਦਲਬੀਰ ਸਿੰਘ ਵੱਲੋਂ ਦੱਸਿਆ ਜਾ ਰਿਹਾ ਕਿ ਭੈਣੀ ਜਿਹੜਾ ਚੌਂਕ ਹੈਗਾ ਆ, ਇੱਥੇ ਹਰ ਵਿਅਕਤੀ ਨੇ ਜਿਹੜੀਆਂ ਆਪਣੀਆਂ ਦੁਕਾਨਾਂ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਛਿਆਹਠ ਫੁੱਟ ਰੋਡ ਆ ਬਹੁਤ ਅੱਗੇ ਤੱਕ ਆਉਂਦਾ, ਜਿਹੜੀਆਂ ਆਮ ਦੁਕਾਨਾਂ ਦੇ ਬਿਲਕੁਲ ਫਰੰਟ ਤੱਕ ਆ, ਔਰ ਦੁਕਾਨਾਂ ਤੋਂ ਬਾਹਰ ਤੱਕ ਤੁਸੀਂ ਵੇਖ ਸਕਦੇ ਹੋ ਕਿਤੇ ਰੇਹੜੀਆਂ ਲੱਗੀਆਂ ਆ ਜਾਂ ਕਿਤੇ ਕਿਸੇ ਨੇ ਕੋਈ ਸਮਾਨ ਰੱਖਿਆ, ਕਿਸੇ ਨੇ ਕੋਈ ਰੱਖਿਆ, ਹਰ ਇੱਕ ਨੇ ਆਪੋ ਆਪਣਾ ਸਮਾਨ ਦੁਕਾਨਾਂ ਤੋਂ ਬਾਹਰ ਰੱਖਿਆ। ਇਸ ਕਰਕੇ ਜਿਹੜਾ ਆ ਰੋਡ ਦੇ ਵਿੱਚ ਜਿਹੜਾ ਚੌਂਕ ਦੇ ਵਿੱਚ ਜਾਮ ਲੱਗਦਾ ਕਈ ਵਾਰ, ਜਿਹੜਾ ਆ ਇੱਕ ਪਾਸਿਓਂ ਗੱਡੀ ਆ ਜਾਏ ਜਾਂ ਦੂਜੇ ਪਾਸਿਓਂ ਟਰੱਕ ਆ ਜਾਏ, ਫਿਰ ਜਿਹੜਾ ਜਾਮ ਦਾ ਸਾਹਮਣਾ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਕਰਨਾ ਪੈਂਦਾ ਕਈ ਵਾਰ। ਸੋ ਇਹ ਬਹੁਤ ਵੱਡੀ ਦਿੱਕਤ ਆ, ਕਿਉਂਕਿ ਜੇ ਆਪਾਂ ਪਰਲੀ ਸਾਈਡ ਵੀ ਵੇਖੀਏ ਧਿਆਨ ਮਾਰ ਕੇ, ਚਾਹੇ ਉਹ ਸਬਜ਼ੀ ਵਾਲੀਆਂ ਦੁਕਾਨਾਂ ਨੇ, ਚਾਹੇ ਉਹ ਕੋਈ ਹੋਰ ਦੁਕਾਨਾਂ ਨੇ, ਪਰ ਉਹਦੇ ਨਾਲ ਕੀ ਹੁੰਦਾ ਆ ਜਿਹੜਾ ਕਿ ਨੁਕਸਾਨ ਇਹ ਕਿਤੇ ਨਾ ਕਿਤੇ ਜਿਹੜਾ ਆ ਤੁਹਾਨੂੰ ਦੇਖਣ ਨੂੰ ਮਿਲਦਾ ਹੈ, ਕਿਉਂ- ਕਿਉਂਕਿ ਫਿਰ ਇਸ ਦੇ ਵਿੱਚ ਜਿਹੜਾ ਆ ਇਹ ਗੱਡੀ ਕੋਈ ਵੀ ਜਿੱਦਾਂ ਪਾਰਕ ਕਰਕੇ ਚੱਲ ਜਾਂਦਾ, ਮੰਨ ਲਓ ਗੱਡੀ ਸਵਿਫਟ ਲੱਗੀ ਆ ਜਾਂ ਉਹ ਪਰਲੀ ਸਾਈਡ ਇੱਕ ਅਲਟੋ ਲੱਗੀ ਆ, ਪਰ ਜਦੋਂ ਤੀਸਰੀ ਕੋਈ ਵੱਡੀ ਵਾਹਨ ਆ ਜਾਂਦਾ ਆ, ਉਸ ਦੇ ਨਾਲ ਜਿਹੜਾ ਆ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਆ। ਸੋ ਕਰਦੇ ਆ ਗੱਲਬਾਤ ਦੂਸਰੀ ਪਾਰਟੀ ਦੇ ਨਾਲ। ਦੂਸਰੀ ਧਿਰ ਬਸ਼ੀਰ ਮਸੀਹ ਦੇ ਕੋਲ ਖਲੋਤੇ ਆ, ਜਿਨ੍ਹਾਂ ਦੀ ਇਹ ਰੇਤਾ ਬਜਰੀ ਜਾਂ ਇਹ ਇੱਟਾਂ ਨੇ। ਇਹ ਇੱਕ ਪੰਜ ਕੁ ਫੁੱਟ ਦੀ ਜਿਹੜੀ ਹੈ ਦੁਕਾਨ ਜਿਹੜੀ ਆਪਣੀ ਤਿਆਰ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਮਸਲਾ ਆ ਕਿ ਉਹਨਾਂ ਵੱਲੋਂ ਇੱਕ ਦਲਬੀਰ ਸਿੰਘ ਜੀ ਵੱਲੋਂ ਇੱਕ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਕਿ ਜਿਹੜੀ ਤੁਸੀਂ ਉਹਨਾਂ ਦੀਆਂ ਦੁਕਾਨਾਂ ਦੇ ਅੱਗੇ ਰੇਤਾ ਬਜਰੀ ਜਾਂ ਇੱਟਾਂ ਦਾ ਜਿਹੜਾ ਸਮਾਨ ਜਿਹੜਾ ਰੱਖਿਆ ਹੋਇਆ ਹੈ?
ਜਨਾਬ, ਮੇਰੀ ਛੋਟੀ ਜਿਹੀ ਦੁਕਾਨ ਆ।
ਹੂੰ
ਜਦੋਂ ਕੋਈ ਮਕਾਨ ਪਾਉਂਦਾ ਜਾਂ ਦੁਕਾਨ ਪਾਉਂਦਾ ਵਾ ਤੇ ਗਲੀਆਂ ਵਿੱਚ ਤੇ ਮਤਲਬ ਬਾਜ਼ਾਰਾਂ ਵਿੱਚ ਗ- ਸੜਕਾਂ ਤੇ ਸਮਾਨ ਹੁੰਦਾ।
ਹੂੰ
ਮੈਂ ਸੜਕ ਉੱਤੇ ਰੱਖਿਆ ਵਾ, ਇਹਦੀ ਜਗ੍ਹਾ ਕੋਈ ਨਹੀਂ ਗੀ।
ਹੂੰ
ਇਹਦੇ ਝਾਤੀ ਮਾਰ ਕੇ ਵੇਖ ਲਓ, ਪੱਥਰ ਪਏ ਆ, ਲੋਕਾਂ ਦੀਆਂ ਗੱਡੀਆਂ ਦਾ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੁੰਦਾ ਵਾ। ਮੈਂ ਇੱਕ ਦੋ ਤਿੰਨ ਦਿਨਾਂ ਤੱਕ ਮੇਰਾ ਲੈਂਟਰ ਪੈ ਜਾਣਾ ਵਾ, ਮੈਂ ਇੱਥੋਂ ਲੈਂਟਰ ਪਾ ਕੇ ਇਹਦੀ ਜਗ੍ਹਾ ਸਾਫ਼ ਕਰ ਦਿਆਂਗਾ। ਮੈਂ ਅੱਜ ਵੀ ਰਿਕੁਐਸਟ ਕਰਦਾ ਕਿ ਮੇਰਾ ਲੈਂਟਰ ਨਾ ਡੱਕਿਆ ਜਾਵੇ।
ਨਹੀਂ, ਉਹ ਕਹਿ ਰਹੇ ਆ ਕਿ ਤੁਸੀਂ ਸਾਡੇ ਸ਼ਟਰ ਦੇ ਅੱਗੇ ਰੱਖਿਆ ਵਾ ਜਾਂ ਆਪਣੀ ਦੁਕਾਨ ਦੇ ਫਰੰਟ ਤੇ ਤੁਸੀਂ ਇਹ ਸਮਾਨ ਰੱਖ ਲਓ ਤਾਂ ਲੜਾਈ ਦਾ ਕੰਮ ਹੀ ਖਤਮ ਹੋ ਜਾਂਦਾ।
ਜਗ੍ਹਾ ਥੋੜੀ ਆ ਤੇ ਥੋੜੀ ਜਗ੍ਹਾ ਵਿੱਚ ਮੇਰਾ ਸਮਾਨ ਨਹੀਂ ਆ ਰਿਹਾ ਹੈਗਾ।
ਹੂੰ
ਮੈਂ ਲੰਘਣਾ ਵੀ ਆ, ਸਮਾਨ ਲੈ ਕੇ ਵੀ ਲੰਘਣਾ ਵਾ ਤੇ ਬੱਜਰੀ ਜ਼ਰੂਰ ਸੜਕ ਵਿੱਚ ਪਈ।
ਹੂੰ ਹੂੰ
ਮੌਕਾ ਵੇਖਿਆ ਜਾਵੇ, ਕੋਈ ਰਸਤੇ ਦੀ ਰੁਕਾਵਟ ਨਹੀਂ ਗੀ, ਕੋਈ ਕਿਸੇ ਦੀ ਨਹੀਂ ਗੀ, ਸੜਕ ਚੱਲਣ ਡਈ ਆ, ਕਿਸੇ ਨੂੰ ਇਸ ਗੱਲ ਦੀ ਰੁਕਾਵਟ ਨਹੀਂ ਗੀ ਹੈਗੀ।
ਠੀਕ ਆ।
ਹਾਂਜੀ, ਮੈਨੂੰ ਗਰੀਬ ਸਮਝ ਕੇ ਮੇਰੇ ਕੋਲ ਨੱਬੇ ਹਜ਼ਾਰ ਰੁਪਈਆ ਕਿਰਾਇਆ ਤਿੰਨਾਂ ਦੁਕਾਨਾਂ ਦਾ ਮੰਗਣ ਮੰਗਣ ਦਿਆ ਵਾ, ਮੇਰੇ 'ਚ ਏਡੀ ਪਹੁੰਚ ਨਹੀਂ।
ਫਿਰ ਕੀ ਕਿ ਹੱਲ ਕਿਸ ਤਰੀਕੇ ਨਾਲ ਕੀਤਾ ਜਾਏ ਫਿਰ ਇਸ ਚੀਜ਼ ਦਾ?
ਹਾਲੇ ਇੱਕ ਦੋ ਦਿਨ ਦੀ ਗੱਲ ਆ, ਮੈਂ ਲੈਂਟਰ ਪਾ ਕੇ ਤੇ ਇਹਦਾ ਸਮਾਨ ਚੁੱਕ ਕੇ ਤੇ ਆਪਣਾ ਬਿਲਕੁਲ ਸਾਫ਼ ਕਰ ਦੂੰਗਾ।
ਤੇ ਜਿਹੜਾ ਤੁਸੀਂ ਕਹਿ ਰਹੇ ਕਿ ਲੋਕਾਂ ਦੀਆਂ ਗੱਡੀਆਂ ਦਾ ਨੁਕਸਾਨ ਹੁੰਦਾ, ਉਹ ਕਿਸ ਤਰੀਕੇ ਦੇ ਨਾਲ ਹੁੰਦਾ ਹੈ?
ਜਦੋਂ ਗੱਡੀਆਂ ਆਉਂਦੀਆਂ ਵਾ, ਗਾੜੀ ਬੰਪਰ ਵੱਜਦਾ ਵਾ, ਉਹਦੇ ਕਾਰਨ ਬ- ਪੱਥਰਾਂ 'ਚ ਵੱਜਦਾ ਵਾ। ਲੋਕੀ ਖੜੀ ਕਰਦੇ, ਪੱਥਰਾਂ 'ਚ ਵੱਜ ਕੇ ਤੇ ਬੰਪਰ ਟੁੱਟ ਕੇ ਤੇ ਲੋਕਾਂ ਦਾ।
ਤੇ ਭਾਜੀ, ਕਿੰਨੇ ਕੁ ਦਿਨਾਂ ਤੱਕ ਤੁਸੀਂ ਇਹ ਆਪਣਾ ਸਮਾਨ ਚੱਕ ਲੈਂਦੇ?
ਮੈਂ ਚਾਰ ਪੰਜ ਦਿਨ ਦੇ ਅੰਦਰ ਅੰਦਰ ਚੱਕ ਲਊ। ਬਿਲ।
ਸੋ ਇੱਥੇ ਇੱਕ ਹੋਰ ਵੀ ਮਾਮਲਾ ਵੇਖਣ ਨੂੰ ਮਿਲਿਆ ਕਿ ਇਹਨਾਂ ਦੋਨਾਂ ਪਾਰਟੀਆਂ ਦਾ ਇੱਕ ਇਲਜ਼ਾਮ ਹੈ, ਕਿਉਂਕਿ ਆਪਾਂ ਚਾਹੇ ਇੱਧਰ ਰੋਡ ਵੱਲ ਧਿਆਨ ਮਾਰ ਲਈਏ, ਕਿਉਂਕਿ ਇਹਨਾਂ ਸੜਕਾਂ, ਇਹਨਾਂ ਸ਼ਟਰਾਂ ਤੱਕ ਜਿਹੜਾ ਇਹ ਰੋਡ ਜਾਂਦਾ, ਛਿਆਹਠ ਫੁੱਟ ਰੋਡ ਜਿਹੜਾ ਆ, ਇਸ ਸ਼ਟਰ ਤੋਂ ਸਿਰਫ ਇੱਕ ਫੁੱਟ ਜਗ੍ਹਾ ਜਿਹੜੀ ਇਹਨਾਂ ਦੀ ਆਪਦੀ ਆ। ਜੇ ਇੱਧਰਲੀ ਸਾਈਡ ਗੱਲ ਕਰ ਲਈਏ ਤੇ ਇੱਧਰਲੀ ਸਾਈਡ ਵੀ ਉਹੀ ਹਾਲ ਆ, ਚਾਹੇ ਕੋਈ ਨਾਨਾ ਵਾਲਾ ਵਾ, ਚਾਹੇ ਕੋਈ ਟਾਇਰਾਂ ਵਾਲਾ ਵਾ, ਚਾਹੇ ਕੋਈ ਵੀ ਸਮਾਨ ਆ, ਇਹਨਾਂ ਦੇ ਸ਼ਟਰਾਂ ਤੱਕ ਜਿਹੜਾ ਆ ਇਹ ਅੱਡਾ ਜਾਂਦਾ। ਇਸ ਰੋਡ ਦੀ ਜਿਹੜੀ ਚੌੜਾਈ ਆ ਛਿਆਹਠ ਫੁੱਟ ਆ, ਜਿਹੜਾ ਕਿ ਹਰ ਦੁਕਾਨਦਾਰ ਨੇ ਆਪਣੀ ਸ਼ਟਰ ਦੇ ਬਾਹਰਲੀ ਸਾਈਡ ਪੰਦਰਾਂ ਪੰਦਰਾਂ ਫੁੱਟ, ਵੀਹ ਵੀਹ ਫੁੱਟ ਜਿਹੜੀਆਂ ਸ਼ੈੱਡਾਂ ਪਾ ਕੇ ਉਸ ਦੇ ਅਗਲੇ ਪਾਸੇ ਵੀ ਜਿਹੜਾ ਸਮਾਨ ਰੱਖਿਆ ਹੋਇਆ, ਜਿਹੜਾ ਕਿ ਜਾਮ ਲੱਗਣ ਦਾ ਕਾਰਨ ਇੱਕ ਇਹ ਵੀ ਬਹੁਤ ਵੱਡਾ ਆ, ਚਾਹੇ ਉਹ ਪੱਥਰਾਂ ਦੀ ਗੱਲ ਆ, ਚਾਹੇ ਉਹ ਬਜਰੀ ਦੀ ਗੱਲ ਵਾ। ਜੇ ਆਪਾਂ ਗੱਲ ਕਰੀਏ ਲੋਕਾਂ ਦੇ ਸਮਾਨ ਦੀ, ਸਮਾਨ ਬਹੁਤ ਜਿਹੜਾ ਆ ਬਾਹਰ ਤੱਕ ਲੱਗਾ ਹੋਇਆ, ਚਾਹੇ ਕੋਈ ਵੀ ਵਿਅਕਤੀ ਦੀ ਇੱਧਰਲੀ ਸਾਈਡ ਦੁਕਾਨ ਹੈਗੀ, ਚਾਹੇ ਉਹ ਅਗਲੇ ਪਾਸੇ ਸਬਜ਼ੀਆਂ ਵਾਲੀਆਂ ਦੁਕਾਨਾਂ ਨੇ, ਚਾਹੇ ਕੋਈ ਹੋਰ ਚੀਜ਼ ਆ। ਮੰਨ ਲਓ ਜੇ ਉਹ ਗਾਹਕ ਹੁਣ ਸਬਜ਼ੀ ਲੈ ਰਿਹਾ ਉੱਥੋਂ ਤੇ ਰੋਡ ਦੇ ਬਿਲਕੁਲ ਸੈਂਟਰ ਤੱਕ ਉਹ ਗੱਡੀ ਜਿਹੜੀ ਲੱਗੀ ਆ। ਸੋ ਨਗਰ ਨਿਗਮ ਮਹਿਕਮੇ ਨੂੰ ਜਾਂ ਹੋਰ ਉੱਚ ਅਧਿਕਾਰੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਇਸ ਰੋਡ ਦਾ ਲਾਂਘਾ ਖੁਲਵਾਇਆ ਜਾਵੇ। ਮੈਂ ਇੱਧਰਲੀ ਸਾਈਡ ਵੀ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕੈਮਰਾ ਮਾਰਿਆ ਜਾਵੇ। ਦੇਖੋ ਕਿੱਥਾਂ ਅੱਧ ਤੱਕ ਜਿੰਨੇ ਵੀ ਬੋਰਡ ਵੀ ਲੱਗੇ ਨੇ, ਚਾਹੇ ਕੋਈ ਸਮਾਨ ਵੀ ਲੱਗਾ ਆ, ਕਿ ਰੋਡ ਦੇ ਬਿਲਕੁਲ ਸੈਂਟਰ ਤੱਕ ਜਿਹੜੇ ਆ ਇਹ ਸਮਾਨ ਲਗਾਏ ਹੋਏ ਨੇ। ਭੈਣੀ ਮੀਆਂ ਖਾਂ ਦੇ ਵਿੱਚ ਰਸ਼ ਜਿਹੜਾ ਪੈਂਦਾ ਚੌਂਕ ਦੇ ਵਿੱਚ, ਉਹਦਾ ਇੱਕ ਸਿਰਫ ਇਹੋ ਹੀ ਇੱਕ ਕਾਰਨ ਆ। ਇਹ ਸਥਾਨਕ ਲੋਕ ਨੇ ਇੱਥੋਂ ਦੇ ਮੌਜੂਦ, ਦੁਕਾਨਦਾਰ ਮੌਜੂਦ ਮੌਜੂਦ ਨੇ, ਦੁਕਾਨਦਾਰਾਂ ਦੇ ਰਿਵਿਊ ਲੈਣੇ ਆ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਤੰਗੀ ਆ ਰਹੀ? ਥੋੜਾ ਜਿਹਾ ਇੱਧਰਲੀ ਸਾਈਡ ਆ ਜਾਓ ਪਹਿਲਾਂ, ਫੇਸ ਸਹੀ ਆ ਜਾਏਗਾ ਉਧਰੋਂ। ਇਹ
ਤੰਗੀ ਜੀ ਇੱਥੇ ਇੱਕ ਦੋ ਦੁਕਾਨਾਂ ਵਾਲਿਆਂ ਨੂੰ ਹੀ ਆ ਬਸ। ਗੱਡੀਆਂ ਜਿਹੜੀਆਂ ਲੋਕਾਂ ਦੀਆਂ ਆਉਣੀਆਂ ਲੱਗਣੀਆਂ ਤੇ ਦੁਕਾਨਾਂ ਅੱਗੇ ਹੀ ਆ।
ਹੂੰ
ਜੇ ਦੁਕਾਨ ਅੱਗੇ ਨਹੀਂ ਲਾਉਣੀ ਤੇ ਕਿੱਥੇ ਲਾ ਕੇ ਆਊਗਾ ਗਾਹਕ?
ਹੂੰ
ਬਾਕੀ ਆ ਤੁਸੀਂ ਵੇਖੀ ਆ ਪੱਥਰ ਕਿੱਡੇ ਕਿੱਡੇ ਤਗੜੇ ਰੱਖੇ ਆ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀਆਂ ਗੱਡੀਆਂ ਦਾ ਨੁਕਸਾਨ। ਅੱਜ ਕੱਲ੍ਹ ਹਰ ਬੰਦੇ ਕੋਲ ਵੀਹ ਪੱਚੀ ਲੱਖ ਵਾਲੀ ਗੱਡੀ ਆ।
ਹੂੰ
ਜੇ ਕੋਈ ਗੱਡੀ ਲਾ ਦਿੰਦਾ ਉਹਨਾਂ ਨਾਲ ਲੜਾਈ, ਜਿਹੜਾ ਬਾਹਰੋਂ ਬੰਦਾ ਹੁੰਦਾ ਉਹਨੂੰ ਪੱਥਰ ਦਾ ਪਤਾ ਨਹੀਂ ਲੱਗਦਾ ਤੇ ਉਹ ਪੱਥਰ ਜਦੋਂ ਵੱਜਦਾ ਤਾਂ ਫਿਰ ਨੁਕਸਾਨ ਤੇ ਹੋਣਾ ਹੀ ਹੈ ਨਾ।
ਹੂੰ ਹੂੰ
ਜੇ ਕੋਈ ਨੇ ਸਕੂਟਰ ਮੋਟਰਸਾਈਕਲ ਲਾ ਲਿਆ, ਉਹਨੂੰ ਸੁੱਟ ਦੇਣਾ, ਆ ਕੇ ਭੰਨ ਦੇਣਾ। ਇੱਥੇ ਤਕਰੀਬਨ ਮਹੀਨੇ 'ਚ ਪੰਜ ਸੱਤ ਵਾਰੀ ਕਲੇਸ਼ ਪਿਆ ਹੀ ਰਹਿੰਦਾ।
ਤੇ ਕਾਰਨ ਕੀ ਇਹਦਾ ਬਸ?
ਕਾਰਨ ਇਹੋ ਹੀ ਦੁਕਾਨਾਂ ਤੇ ਖਾਲੀ ਹੈ, ਤੁਹਾਨੂੰ ਪਤਾ ਹੀ ਆ।
ਹੂੰ
ਚਾਹੇ ਤੇ ਚਲੋ ਰੈਂਟ ਤੇ ਹੋਣ, ਕੋਈ ਦੁਕਾਨਦਾਰ ਵੀ ਕਹਿ ਸਕਦਾ ਵੀ ਮੇਰੀ ਦੁਕਾਨ ਕਿੰਨਾ। ਹੁਣ ਜਿਹੜਾ ਬਾਹਰੋਂ ਆਇਆ ਉਹਨੂੰ ਥੋੜੀ ਪਤਾ ਵੀ ਕੀ ਆ।
ਹੂੰ
ਤੇ ਕਾਰਨ ਹੁਣ ਚਲੋ ਗੱਡੀਆਂ ਤੇ ਲੱਗਣੀਆਂ ਹੀ ਆ। ਤੇ ਬਾਕੀ ਆ ਨਿੱਕੀ ਜਿਹੀ ਗੱਲ ਤੋਂ ਐਵੇਂ ਕਲੇਸ਼ ਪਾਇਆ ਗਰੀਬ ਬੰਦੇ ਨਾਲ। ਤੁਸੀਂ ਆਪ ਹੀ ਸਿਆਣੇ ਹੋ, ਰੇਤਾ ਬਜਰੀ ਤੇ ਸੜਕਾਂ ਦੇ ਗਲੀਆਂ ਦੇ ਲੋਕੀ ਲਾਉਂਦੇ ਆ। ਹੁਣ ਜਗ੍ਹਾ ਹੀ ਸਾਢੇ ਪੰਜ ਫੁੱਟ ਆ ਤੇ ਕਿੱਥੇ ਲਾਊਗਾ ਵਿਚਾਰਾ ਉਹ?
ਹੂੰ ਸੋ ਸਾਡੇ ਨਾਲ ਹੋਰ ਵੀ ਡਾਕਟਰ ਸਾਹਿਬ ਮੌਜੂਦ ਨੇ, ਬਹੁਤ ਸਿਆਣੇ ਤੇ ਪੜ੍ਹੇ ਲਿਖੇ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ, ਕੀ ਕਾਰਨ ਹੈ ਕਿ ਇੱਥੇ ਤੀਏ ਦਿਨ ਕੋਈ ਨਾ ਕੋਈ ਮਾਮਲਾ ਦੇਖਣ ਨੂੰ ਜਿਹੜਾ ਮਿਲਦਾ ਹੈ?
ਕਾਰਨ ਹੀ ਮੈਂ ਤੇ ਆਪ ਖੁਦ ਪਹਿਲੀ ਵਾਰੀ ਬੋਰਡ ਪਾੜਿਆ ਹੁਣੇ ਤੁਹਾਡੇ ਸਾਹਮਣੇ।
ਹੂੰ
ਕੈਮਰਾਮੈਨ ਵੇਖ ਹੀ ਸਕਦਾ ਕਿ ਬੋਰਡ ਇੱਥੇ ਲਿਖਿਆ ਕਿ ਇਸ ਘਰ ਦੇ ਗੇਟ ਤੇ ਦੁਕਾਨਾਂ, ਪੰਜ ਦੁਕਾਨਾਂ ਅੱਗੇ ਮੋਟਰਸਾਈਕਲ, ਕਾਰਾਂ ਤੇ ਗੱਡੀਆਂ ਕਰ ਖੜੀਆਂ ਕਰਨਾ ਮਨਾ ਹੈ।
ਹੂੰ
ਮੈਂ ਇਹ ਪੁੱਛਣਾ ਚਾਹੁੰਦਾ ਵੀ ਮਤਲਬ ਸੜਕ ਦੇ ਉੱਤੇ ਬੋਰਡ ਕੋਈ ਕਿੱਦਾਂ ਲਾ ਸਕਦਾ? ਕਿਹਦੀ ਮਨਜ਼ੂਰੀ ਨਾਲ ਬੋਰਡ ਲਾਇਆ? ਥੱਲੇ ਨੇ ਨਾਮ ਵੀ ਆਪਣਾ ਲਿਖਿਆ। ਕਦੀ ਵੇਖਿਆ ਐਸਡੀਐਮ ਲਿਖ ਸਕਦਾ, ਕੋਈ ਡੀਐਸਪੀ ਲਿਖ ਸਕਦਾ, ਐਸਐਸਪੀ ਲਿਖ ਸਕਦਾ, ਕੋਈ ਘਰ ਵਾਲਾ ਕਿੱਦਾਂ ਸੜਕ ਤੇ ਬੋਰਡ ਲਾ ਸਕਦਾ ਵੀ?
ਹਾਂ। ਹੂੰ
ਮਤਲਬ ਸੜਕ ਤੋਂ ਦਸ ਫੁੱਟ ਤੇ ਉਹਨੇ ਆਪਣਾ ਕਬਜ਼ਾ ਕੀਤਾ ਹੋਇਆ ਆ।
ਹੂੰ
ਆਪਣੇ ਥਾਂ ਤੇ ਕਹਦੇ ਮਾਲਕੀ ਦੇ ਵਿੱਚ ਕੋਈ ਗੱਡੀ ਨਾ ਲਾਵੇ, ਸੜਕ ਤੇ ਨਹੀਂ ਕੋਈ ਕਹਿ ਸਕਦਾ। ਪੱਥਰ ਲਾਏ ਐਕਸੀਡੈਂਟ ਦਾ ਕਾਰਨ ਬਣ ਸਕਦੇ ਆ, ਕੋਈ ਦੁਰਘਟਨਾ ਹੋ ਸਕਦੀ ਹੈ।
ਹੂੰ
ਹਾਂ, ਇਹਨੂੰ ਪ੍ਰਸ਼ਾਸਨ ਨੂੰ ਥੋੜਾ ਨੱਥ ਪਾਉਣੀ ਚਾਹੀਦੀ, ਅੱਡੇ ਤੇ ਪ੍ਰਧਾਨ ਨੂੰ ਨੱਥ ਪਾਉਣੀ ਚਾਹੀਦੀ ਹੈ।
ਇੱਕ ਹੋਰ ਮਸਲਾ ਆ, ਕਹਿ ਰਹੇ ਕਿ ਸ਼ਟਰ, ਇੱਕ ਸ਼ਟਰ ਤੋਂ ਲੈ ਕੇ ਦੂਜੀ ਸ਼ਟਰ ਤੱਕ ਜਿਹੜਾ ਛਿਆਹਠ ਫੁੱਟ ਜਿਹੜਾ ਸੜਕ ਦਾ ਥਾਂ ਬਣਦਾ, ਪਰ ਹਰ ਦੁਕਾਨ ਵਾਲੇ ਨੇ ਆਪਣੇ ਅੱਗੇ ਦਸ ਦਸ ਫੁੱਟ ਦੇ ਥੜੇ ਬਣਾਏ ਹੋਏ ਆ ਜਾਂ ਉਸ ਤੋਂ ਅੱਗੇ ਵੀ ਲਿਆ ਕੇ ਜਿਹੜਾ ਸਮਾਨ ਲਾਇਆ, ਸਮਾਨ ਤੋਂ ਅਗਲੇ ਪਾਸੇ ਫੇਰ ਜਾਈਏ ਜਦੋਂ ਅਗਲੇ ਪਾਸੇ ਬੋਰਡ ਲੱਗਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਜੀ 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 ਇਹ ਗੈ- ਗੈਰ ਕਾਨੂੰਨੀ ਹੈ ਤੇ ਪੰਚਾਇਤ ਨੂੰ ਚਾਹੀਦਾ ਜਾਂ ਜਿਹੜਾ ਇੱਥੇ ਲੋਕਲ ਕਮੇਟੀ ਆ ਉਹਨੂੰ ਚਾਹੀਦਾ ਵੀ ਜਿਹੜੀ ਬਾਜ਼ਾਰ ਦੀ ਕਮੇਟੀ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਨੱਥ ਪਾਈ ਜਾਵੇ ਜਾਂ ਪ- ਸੰਬੰਧਿਤ ਜਿਹੜਾ ਇਹਦਾ ਪ੍ਰਸ਼ਾਸਨ ਹੈਗਾ ਉਹਨੂੰ ਸ਼ਿਕਾਇਤ ਕੀਤੀ ਜਾਵੇ।
ਹੂੰ
ਇਹ ਪ੍ਰਧਾਨ ਨੂੰ ਚਾਹੀਦਾ ਜਾਂ ਪੰਚਾਇਤ ਨੂੰ ਚਾਹੀਦਾ ਆ।
ਹੂੰ ਹੂੰ ਸੋ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸਥਾਨਕ ਲੋਕਾਂ ਨੂੰ, ਬਹੁਤ ਵੱਡੀ ਮੁਸ਼ਕਲ ਹੈ ਕਿ ਜਦੋਂ ਇੱਕ ਗੱਡੀ ਵੀ ਲੱਗ ਜਾਂਦੀ, ਦੂਸਰੀ ਗੱਡੀ ਲਾਗੋਂ ਕ੍ਰਾਸ ਨਹੀਂ ਕਰਦੀ, ਕਿਉਂਕਿ ਦੋਨਾਂ ਦੋਨਾਂ ਪਾਸਿਆਂ ਦੀ ਦੁਕਾਨਾਂ ਵਾਲਿਆਂ ਨੇ ਵੀ ਸਮਾਨ ਰੱਖਿਆ ਹੋਇਆ, ਉੱਪਰੋਂ ਪੱਥਰ ਵੀ ਲੱਗਾ ਹੋਇਆ।
ਹਾਂ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਇੱਕ ਵਾਰੀ ਜਿਹੜਾ ਇਸ ਬੋਰਡ ਨੂੰ ਦੱਸ ਦਿੱਤਾ ਜਾਵੇ, ਕਿਉਂਕਿ ਇਹ ਬੋਰਡ ਘਰ ਵਾਲਿਆਂ ਵੱਲੋਂ ਸਰਦਾਰ ਦਲਵੀਰ ਸਿੰਘ ਵੱਲੋਂ ਲਗਾਇਆ ਗਿਆ ਆ ਕਿ ਇਸ ਥਾਂ ਦੇ ਇਸ ਪੰਜਾਂ ਦੁਕਾਨਾਂ ਦੇ ਅੱਗੇ ਸਮਾਨ ਨਾ ਰੱਖਿਆ ਜਾਵੇ, ਔਰ ਇਸ ਵਜ੍ਹਾ ਨਾਲ ਹੀ ਜਿਹੜੇ ਪੱਥਰ ਲਾਏ ਗਏ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਇਹਨਾਂ ਮਸਲਿਆਂ ਦਾ ਹੱਲ ਹੋ ਸਕੇ। ਤੁਸੀਂ ਦੇਖ ਰਹੇ ਹੋ Punjab Di Awaz, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।